ਗੱਲ ਕਰਨੀ ਬਸ ਵੀਰ ਮੈਂ ਉਹਨਾਂ ਨੂੰ ਕਰ ਲੈਣਾ ਕਰ ਲੈ ਕਰ ਲੈ ਕਰ ਲੈ ਹੈਲੋ ਵਧੀਆ ਬਾਈ ਕੋਈ ਹੋਰ ਗੱਲ ਪਤਾ ਕੀ ਆ ਯਾਰ ਐਵੇਂ ਯਾਰ ਪਤਾ ਹੀ ਗੱਲ ਹੁਣ ਘਰੋਂ ਬਾਹਰ ਵੀ ਨਾ ਜਾਈਏ ਯਾਰ ਸਭ ਕੀ ਕੱਲ ਦੇ ਮੇਰੇ ਪਿੱਛੇ ਮੁਲਾਜ਼ਮ ਲੱਗੇ ਫਿਰਦੇ ਨੇ ਇਹ ਇੱਕ ਗੱਲ ਉਹ ਨੂੰ ਨਹੀਂ ਹੈ ਲੈ ਥੋੜੂ ਜਿਹਾ ਜਦੋਂ ਮੈਂ ਕਿਸੇ ਕਿਸੇ ਮੋਰਚੇ ਜਾਣਾ ਕਿਤੇ ਵੀ ਜਾਣਾ ਆ ਕੰਮ ਹੁੰਦਾ ਬਾਈ ਗਲਤ ਗੱਲ ਆ ਯਾਰ ਇਹ ਤਾਂ ਯਾਰ ਇਹ ਤਾਂ ਕੋਈ ਗੱਲ ਨਹੀਂ ਮੈਂ ਕਰਦਾ ਹੁਣ ਨਾ ਬਸ ਇਸ ਇਸ ਸਿਸਟਮ ਬਹੁਤ ਮਾੜਾ ਯਾਰ ਉਹ ਬਾਈ ਆ ਜਾ ਇੱਕ ਮਿੰਟ ਇੱਕ ਮਿੰਟ ਆ ਜਾ ਬੈਠ ਜਾ ਮੈਂ ਤਾਂ ਸਮਝਾ ਦਿੰਦਾ ਸੀ ਕਰਲੀ ਗੱਲ ਨਹੀਂ ਮੈਂ ਤਾਂ ਕੱਲ ਬੂਟੇ 'ਚ ਪਾਣੀ ਪਾਉਣ ਗਿਆ ਉੱਥੇ ਮੁਲਾਜ਼ਮਾਂ ਉਧਰ ਗਿਆ ਉੱਥੇ ਮੁਲਾਜ਼ਮਾਂ ਯਾਰ ਗੱਲ ਥੋੜੂਆ ਯਾਰ ਕੱਲ ਮੁਲਾਜ਼ਮ ਸੀਆਈ ਵਾਲੇ ਫਿਰਦੇ ਸੀਗੇ ਯਾਰ ਆਲਟੋ ਗੱਡੀ ਦੀ ਸਰ ਸੁਣ ਕਹਿਣ ਦਾ ਭਾਵਾ ਯਾਰ ਬਾਈ ਮੈਂ ਯਾਰ ਖਾਤਾ ਵੀ ਨਾ ਹੁਣ ਅਸੀਂ ਤੇ ਫਿਰ ਸਾਹਮਣੇ ਹੀ ਆਏ। ਧੂ ਮਾੜੀ ਸਰਕਾਰ ਕੋਈ ਹਸਾਬਤ ਨਹੀਂ ਹੋਣੀ। ਕਿਸੇ ਵੀ ਤਰ੍ਹਾਂ ਦੀ ਧੂ ਮਾੜੀ ਸਰਕਾਰ ਹਸਾਬਤ ਨਹੀਂ ਹੋਣੀ। ਕਿਤੇ ਵੀ ਜਾਣਾ ਮੈਂ ਰੋਜ਼ ਮਲਾਜ਼ਮ ਕਿਤੇ ਕਿਤੇ ਧਰਨੇ ਤੇ ਮੁਜਾਹਰੇ ਜਦਾਂ ਮੈਂ ਜਾ ਨਹੀਂ ਸਕਦੇ। ਇਹਦਾ ਹਰ ਪਾਸੇ ਪੰਜਾਬ ਦੀਆਂ ਅਵਾਜ਼ਾਂ ਆਪਾਂ ਬੰਦ ਕਰਨ ਦੇ ਤੋੜੇ ਹੋਏ ਆ। ਇਹ ਗੱਲਾਂ ਥੋੜੂ ਨਿਕੀਆਂ। ਕਿਤੇ ਵੀ ਜਾਣਾ ਕੱਲ ਮੈਂ ਪਰਸੋਂ ਦੀ ਪਰਸੋਂ ਦੀ ਪੁਲਿਸ ਪਿੱਛੇ ਲੱਗੀ ਫਿਰਦੀ ਹੈ। ਪਰਥੋਂ ਦੇ ਪਿੱਛੇ ਆ ਬੱਠੇ ਨੇ ਮੁਲਾਜ਼ਮ ਆਏ ਨਹੀਂ ਆਏ ਨਹੀਂ ਹੈਗਾ ਬਾਈ ਆ ਦਿਖਾ ਮੜਾ ਬੱਠਾ ਆ ਦਿਖਾ ਲੈ ਕੇ ਆਇਆ ਕੋਈ ਗੱਲ ਨਹੀਂ ਤਾਂ ਇਹ ਆਪਦੀ ਡਿਊਟੀ ਕਰਨਾ ਆਇਆ ਨੇ ਮੈਂ ਇਹਨਾਂ ਨੂੰ ਮੜਾ ਤੁਹਾਨੂੰ ਕਹਿਣਾ ਆ ਦਿਖਾ ਦਿ ਇਹ ਆਪਦੀ ਡਿਊਟੀ ਕਰਨਾ ਆਇਆ ਨਹੀਂ ਨਹੀਂ ਲੈ ਆ ਬੱਠੇ ਆਪਾਂ ਇਹ ਗੱਲ ਤੁਹਾਨੂੰ ਆ ਰਹੀ ਕਿਤੇ ਵੀ ਜਾਣਿਆ ਤੇਰੇ ਤੋਂ ਮੜਾ ਮੁੱਖ ਮੰਤਰੀ ਕਦੇ ਸਾਬਤ ਨਹੀਂ ਹੋਣਾ ਕਿਸੇ ਵੀ ਭਗਮਤ ਮਾਨ ਸਾਹਿਬ ਜਿੰਨਾ ਤੂੰ ਸਾਨੂੰ ਹਰ ਪਾਸਿਓਂ ਤੂੰ ਸਾਨੂੰ ਬੰਦ ਕਰਨ ਦੇ ਤਣਿਆ ਹੋਇਆ ਤੇ ਕੋਈ ਗੱਲਾਂ ਥੂੜੂ ਨਹੀਂ ਗਿਆ ਕਾਹ ਯਾ ਵੇ ਭਾਈ ਬਾਈ ਕਿਉਂ ਯਾਰ ਪਤਾ ਹੀ ਗੱਲ ਆ ਕਰ ਚੰਗੀ ਨਹੀਂ ਹੋ ਰਹੀ ਯਾਰ ਨਹੀਂ ਭਾਈ ਤੁਸੀਂ ਤੁਹਾਡੀ ਡਿਊਟੀ ਆ ਮੈਂ ਤੈਨੂੰ ਨਹੀਂ ਕੁਝ ਵੀ ਕਹਿੰਦਾ ਤੁਸੀਂ ਮੇਰੇ ਆਪਣੇ ਮੂੰਹ ਵਿੱਚ ਲੱਗਣ ਵਾਲਿਆ ਮਰਾਜਾ ਮੈਂ ਤੁਹਾਨੂੰ ਥੋੜਾ ਨਾਲ ਗੁੱਲੂ ਮੇਰੇ ਕੰਨਾਂ ਚ ਕਵਾ ਤੂੰ ਤਾਂ ਇੱਕ ਮੈਨੂੰ ਇਹ ਚੀਜ਼ ਦਾ ਪਤੰਗੀ ਤਰ੍ਹਾਂ ਪਤਾ ਬਾਈ ਤੁਸੀਂ ਤਾਂ ਕਿ ਡਿਊਟੀ ਦੇ ਬੰਦੇ ਹੋ ਬੰਦਿਓ ਪਰ ਮੈਂ ਗੱਲ ਤੂੰ ਸੁਣ ਮੈਂ ਪੁਲਿਸ ਲਈ ਆਪਾਂ ਹਰ ਇੱਕ ਦੀ ਆਪਾਂ ਆਪਣੀ ਆਵਾਜ਼ ਬੁਲੰਦ ਕਰਦੇ ਠੀਕ ਆ ਨਾ ਗੱਲ ਇਹ ਮੈਂ ਤੁਹਾਨੂੰ ਤੈਨੂੰ ਨਹੀਂ ਮੈਂ ਤੁਹਾਡੇ ਨਾਲ ਕੋਈ ਗੱਲ ਅਸੀਂ ਮੈਂ ਤੁਸੀਂ ਮੁਲਾਜ਼ਮਾ ਯਾਰ ਮੈਂ ਕਿਹੜਾ ਗੱਲ ਮੈਂ ਤਾਂ ਅਸਿਸਟੈਂਟ ਸਾਹਿਬ ਨੂੰ ਮੈਂ ਨਹੀਂ ਮਾੜਾ ਕਹਿਣਾ ਪਰ ਉੱਤੋਂ ਜਿਹੜਾ ਆਰਡਰ ਦੇ ਰਹੇ ਹਾਂ ਉਹਨਾਂ ਨੇ ਮਾੜਾ ਕਹਿ ਰਿਹਾ ਜਿਹੜਾ ਉੱਤੋਂ ਬੈਠੇ ਆਰਡਰ ਦਿੰਦੇ ਨੇ ਉਹਦਾ ਪ੍ਰਣਾਲਾ ਪ੍ਰਸ਼ਾਸਨ ਨੂੰ ਖੁਦ ਮਾੜਾ ਕਹਿਣਾ ਤੁਹਾਨੂੰ ਕਿਤੇ ਮਾੜਾ ਕਹਿ ਰਿਹਾ ਗੱਲ ਤਾਂ ਹੈ ਸਰਕਾਰ ਦੀ ਹੈ ਕਿਤੇ ਵੀ ਜਾਣਾ ਪਹਿਲਾਂ ਹਰ ਇੱਕ ਥਾਂ ਦੇ ਭਾਈ ਕਿੱਥੇ ਵੀ ਜਾਣਾ ਤੂੰ ਫਰਦ ਕਰ ਕੱਪੜਾ ਲੈ ਚ ਪਰਸੋਂ ਮਤੇ ਭਾਗਾ ਸੁਨਾਮ ਆ ਗਿਆ ਉੱਥੇ ਮੁਲਾਜ਼ਮ ਕੋਈ ਬਰਨ ਯਾਰ ਪਿੱਛੇ ਗੱਲਾਂ ਗੁੱਡੂ ਨਹੀਂ ਨੇ ਚਲ ਬੈ ਜਾ ਭਾਈ ਬੈ ਜਾ